ਕੀ ਹਾਲ ਆ ਦੋਸਤੋ? ਸੋ ਅੱਜ ਦਿਨ ਐਤਵਾਰ ਜੀ, ਤਰੀਕ ਬਾਰਾਂ ਪੰਜ ਦੋ ਹਜ਼ਾਰ ਚੌਵੀ, ਟਰੈਕਟਰ ਮੰਡੀ ਹੈ ਜੀ ਮਲੋਟ। ਜਿਵੇਂ ਕਿ ਕਿਸਾਨ ਵੀਰ ਕਣਕਾਂ ਵਗੈਰਾ ਸੰਭਾਲ ਕੇ, ਤੂੜੀਆਂ ਬਣਾ ਕੇ ਵਿਹਲੇ ਹੋ ਚੁੱਕੇ ਆ ਤੇ ਦੁਬਾਰਾ ਤੋਂ ਜਿਹੜਾ ਗਾਹਕ ਆ ਮੰਡੀ 'ਚ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਸ਼ਾਮ ਦਾ ਟਾਈਮ ਆ ਤੇ ਆਪਾਂ ਤੁਹਾਨੂੰ ਦੱਸਾਂਗੇ ਅੱਜ ਕਿਹੜੇ ਕਿਹੜੇ ਟਰੈਕਟਰ ਆਏ ਤੇ ਅੱਜ ਦੀ ਅੱਜ ਦੀ ਮੰਡੀ ਦਾ ਜੋ ਰੇਟ ਰਿਹਾ, ਦੋ ਤੋਂ ਲੈ ਕੇ ਤੇ ਤਿੰਨ ਲੱਖ ਦੇ ਵਿੱਚ ਵਿੱਚ ਵਾਲੇ ਟਰੈਕਟਰ ਵਿਕੇ ਆ ਜੀ। ਸੋ ਟਰੈਕਟਰ ਪਹਿਲਾਂ ਤਰ੍ਹਾਂ ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਕਾਫੀ ਆਉਣ ਲੱਗ ਗਏ ਆ ਜੀ ਤੇ ਟਰੈਕਟਰ ਜ਼ਿਆਦਾਤਰ ਛੋਟੇ ਹੀ ਵਿਕੇ ਆ, ਵੱਡੇ ਟਰੈਕਟਰ ਦਾ ਗਾਹਕ ਬਹੁਤ ਘੱਟ ਸੀ। ਤੇ ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰੀ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਓ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਸੋ ਇਹ ਟਰੈਕਟਰ ਖੜਾ ਜੀ ਸਵਰਾਜ ਸੱਤ ਸੌ ਚੌਵੀ, ਮਾਡਲ ਆ ਜੀ ਦੋ ਹਜ਼ਾਰ ਅੱਠ ਤੇ ਕੀਮਤ ਇਹਦੀ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਸੋ ਰੰਗ ਪੇਂਟ ਦੀ ਕੰਡੀਸ਼ਨ ਬਹੁਤ ਵਧੀਆ, ਟਾਇਰ ਪਿਛਲੇ ਘਸੇ ਹੋਏ ਆ, ਅਗਲੇ ਹੈਗੇ ਆ ਤੀਹ ਤੋਂ ਪੈਂਤੀ ਪੈਸੇ। ਬਾਕੀ ਇੰਜਨ ਗੇਅਰ ਦਾ ਟਰੈਕਟਰ ਪੂਰਾ ਵਧੀਆ ਹੈ ਜੀ। ਇਹਦੇ ਨਾਲ ਆ ਗਿਆ ਜੀ ਜੌਂਡੀਅਰ ਪੰਜਾਹ ਪੰਤਾਲੀ ਡੀ, ਮਾਡਲ ਦੋ ਹਜ਼ਾਰ ਤੇਰਾਂ ਤੇ ਇਹਦੀ ਜਿਹੜੀ ਕੀਮਤ ਆ ਢਾਈ ਲੱਖ ਰੁਪਈਆ। ਟਰੈਕਟਰ ਦੇ ਟਾਇਰ ਪਿਛਲੇ ਰਬੜ ਵਾਲੇ ਆ, ਪੰਤਾਲੀ ਪੰਜਾਹ ਪੈਸੇ ਹੋਣਗੇ, ਅਗਲੇ ਐਮ ਆਰ ਐਫ ਦੇ ਆ ਜੀ, ਪੰਤਾਲੀ ਤੋਂ ਪੰਜਾਹ ਪੈਸੇ। ਟਰੈਕਟਰ ਇੰਜਨ ਗੇਅਰ ਦਾ ਬਹੁਤ ਵਧੀਆ। ਇਹਦੇ ਨਾਲ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ, ਮਾਡਲ ਦੋ ਹਜ਼ਾਰ ਗਿਆਰਾਂ ਤੇ ਇਹਦੀ ਕੀਮਤ ਆ ਜੀ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ। ਟਰੈਕਟਰ ਦੇ ਟਾਇਰ ਚਾਰੋਂ ਹੀ ਪੱਕੇ ਆ ਐਮ ਆਰ ਐਫ ਦੇ। ਅੱਗੇ ਇਹਦੇ ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ, ਟਰੈਕਟਰ ਦੇ ਟਾਇਰ ਅਪੋਲੋ ਦੇ ਆ, ਪਝੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ, ਰੰਗ ਪੇਂਟ ਬਹੁਤ ਹੀ ਵਧੀਆ, ਸਾਈਡ ਗੇਅਰ ਦੇ ਵਿੱਚ ਆ ਟਰੈਕਟਰ, ਨੰਬਰ ਪੰਜਾਬ। ਇਹ ਟਰੈਕਟਰ ਲੈਣ ਵਾਸਤੇ ਤੁਹਾਨੂੰ ਆਉਣਾ ਪਊਗਾ ਜੀ ਮਲੋਟ ਕਿਸਾਨ ਟਰੈਕਟਰਸ ਦੇ ਕੋਲ ਤੇ ਬਾਕੀ ਬਾਈਆਂ ਦਾ ਨੰਬਰ ਆ ਜਿਹੜਾ ਤੁਹਾਨੂੰ ਡਿਸਪਲੇ ਦੇ ਵਿੱਚ ਦੇ ਦਾਂਗੇ। ਇਹਦੇ ਨਾਲ ਆ ਗਿਆ ਜੀ ਜੌਂਡੀਅਰ ਪੰਜਾਹ ਪੰਜਾਹ ਡੀ, ਮਾਡਲ ਦੋ ਹਜ਼ਾਰ ਅਠਾਰਾਂ, ਕੀਮਤ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਇਹ ਹਰਿਆਣਾ ਨੰਬਰ ਹੈ ਟਰੈਕਟਰ, ਬਿਲਕੁਲ ਓਰੀਜਨਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ ਟਰੈਕਟਰ। ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਮਾਡਲ ਦੋ ਹਜ਼ਾਰ, ਕੀਮਤ ਦੋ ਲੱਖ ਤੇ ਪੰਜ ਹਜ਼ਾਰ ਰੁਪਈਆ। ਅਗਲੇ ਟਾਇਰ ਟਰੈਕਟਰ ਦੇ ਨਵੇਂ ਆ, ਪਿਛਲੇ ਅੱਧੇ। ਬਾਕੀ ਰੰਗ ਪੇਂਟ ਕੰਡੀਸ਼ਨ ਜੋ ਵੀ ਆ ਤੁਹਾਡੇ ਸਾਹਮਣੇ ਆ।
ਇਹਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਤ ਸੌ ਤੀਹ, ਮਾਡਲ ਦੋ ਹਜ਼ਾਰ ਸੱਤ, ਕੀਮਤ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਦੋ ਸਿਲੰਡਰ ਇੰਜਨ ਦੇ ਵਿੱਚ ਹੈ Tractor, ਕਿਉਂਕਿ ਸੱਤ ਸੌ ਤੀਹ ਹੈ ਜਿਹੜਾ ਉਹ ਤਿੰਨ ਸਿਲੰਡਰ ਦੇ ਵਿੱਚ ਵੀ ਆਉਂਦਾ ਹੈ। ਇਹਦੇ ਨਾਲ ਅੱਗੇ ਖੜਾ ਫਾਰਮ ਟਰੈਕ ਸੱਠ, ਛਿਆਨਵੇਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਆ, ਨੰਬਰ ਪੰਜਾਬ। Tractor ਰੰਗ ਪੇਂਟ ਦਾ ਬਿਲਕੁਲ ਓਰੀਜਨਲ। ਅੱਗੇ ਖੜਾ ਜੀ ਆਇਸ਼ਰ ਦੋ ਸੌ ਇਕਤਾਲੀ, ਮਾਡਲ ਦੋ ਹਜ਼ਾਰ ਵੀਹ, ਨੰਬਰ ਪੰਜਾਬ, ਕੀਮਤ ਦੋ ਲੱਖ ਪਚਾਸੀ ਹਜ਼ਾਰ ਰੁਪਈਆ। Tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਬਹੁਤ ਹੀ ਸਾਫ਼ ਸੁਥਰਾ Tractor ਹੈ ਜੀ। ਅੱਗੇ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ, ਮਾਡਲ ਦੋ ਹਜ਼ਾਰ ਨੌ, ਦੋ ਲੱਖ ਨੱਬੇ ਹਜ਼ਾਰ ਰੁਪਈਆ ਮੁੱਲ ਆ Tractor ਦਾ। ਡਬਲ ਕਲੱਚ ਦੇ ਵਿੱਚ ਆ Tractor ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਆ। ਇਹ ਰਾਜਸਥਾਨ ਨੰਬਰ ਆ Tractor. ਅਗਲੇ ਟਾਇਰ ਹੈਗੇ ਆ ਜੀ ਸੱਠ ਕੁ ਪੈਸੇ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਸੱਤ, ਨੰਬਰ ਹਰਿਆਣਾ, ਕੀਮਤ ਢਾਈ ਲੱਖ ਰੁਪਈਆ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੈਗੇ ਆ ਜੀ ਪੰਤਾਲੀ ਤੋਂ ਪੰਜਾਹ ਪੈਸੇ, ਡਬਲ ਕਲੱਚ, ਸਾਈਡ ਗੇਅਰ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਚਾਰ, ਕੀਮਤ ਇੱਕ ਲੱਖ ਨੱਬੇ ਹਜ਼ਾਰ ਰੁਪਈਆ, ਛੇ ਝਰੀ, ਡਬਲ ਕਲੱਚ, ਪੰਜਾਬ ਨੰਬਰ ਹੈ Tractor. ਇਹਦੇ ਨਾਲ ਅੱਗੇ ਖੜਾ ਜੀ ਆਇਸ਼ਰ ਚਾਰ ਸੌ ਪਚਾਸੀ, ਦੋ ਹਜ਼ਾਰ ਬਾਰਾਂ ਮਾਡਲ, ਨੰਬਰ ਪੰਜਾਬ, ਕੀਮਤ ਦੋ ਲੱਖ ਨੱਬੇ ਹਜ਼ਾਰ ਰੁਪਈਆ। ਸੋ Tractor ਇਹ ਵੀ ਬਹੁਤ ਸੋਹਣਾ ਹੈ। ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ ਪੰਜ ਸੌ ਪਚਾਸੀ, ਅਗਲੇ ਟਾਇਰ Tractor ਦੇ ਹੈਗੇ ਆ ਜੀ ਨੱਬੇ ਪੈਸੇ, ਪਿਛਲੇ ਤੀਹ ਪੈਂਤੀ ਪੈਸੇ। ਤੇ Tractor ਮਾਡਲ ਹੈਗਾ ਜੀ ਉੱਨੀ ਸੌ ਨੜਿਨਵੇਂ ਤੇ ਇਹਦੀ ਜੋ ਕੀਮਤ ਆ ਉਹ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਹਦੇ ਨਾਲ ਅੱਗੇ ਖੜਾ ਮਹਿੰਦਰਾ ਚਾਰ ਸੌ ਪਝੱਤਰ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਕੀਮਤ ਆ Tractor ਦੀ। ਅੱਗੇ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ, ਪੰਜਾਬ ਨੰਬਰ, ਛਿਆਨਵੇਂ ਮਾਡਲ, ਕੀਮਤ ਇੱਕ ਲੱਖ ਸੱਠ ਹਜ਼ਾਰ ਰੁਪਈਆ। ਪਿਛਲੇ ਟਾਇਰ Tractor ਦੇ ਨਵੇਂ ਆ, ਅਗਲੇ ਪੈਂਤੀ ਤੀਹ ਪੈਂਤੀ ਪੈਸੇ। ਅੱਗੇ ਖੜਾ ਜੀ ਆਇਸ਼ਰ ਦੋ ਸੌ ਇਕਤਾਲੀ, ਵੀਹ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਈਆ ਕੀਮਤ। ਸੋ Tractor ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ। ਇਹਦੇ ਨਾਲ ਫਿਰ ਅੱਗੇ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ, ਦੋ ਹਜ਼ਾਰ ਮਾਡਲ ਆ, ਇੱਕ ਲੱਖ ਬਾਈ ਹਜ਼ਾਰ ਰੁਪਈਆ ਮੁੱਲ ਆ। ਇਹਦੇ ਨਾਲ ਖੜਾ ਜੀ ਫੋਰਡ ਛੱਤੀ ਦਸ, ਅਠਾਸੀ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ Tractor ਦਾ।
Tractor ਦੀ ਕੰਡੀਸ਼ਨ ਵੇਖ ਲਓ ਜੀ। ਇਹਦੇ ਨਾਲ ਅੱਗੇ ਖੜਾ ਮਹਿੰਦਰਾ ਦੋ ਸੌ ਪੈਂਹਠ, ਪਿਛਲੇ ਟਾਇਰ Tractor ਦੇ ਨਵੇਂ ਆ, ਅਗਲੇ ਪਝੱਤਰ ਅੱਸੀ ਪਚਾਸੀ ਪੈਸੇ। ਮਾਡਲ ਦੋ ਹਜ਼ਾਰ ਅਠਾਰਾਂ, ਕੀਮਤ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ, ਨੰਬਰ ਪੰਜਾਬ। ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਉੱਨੀ ਸੌ ਸਤਾਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ ਆ Tractor ਦੀ। ਅੱਗੇ ਨਾਲ ਹੀ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ, ਮਾਡਲ ਦੋ ਹਜ਼ਾਰ ਸੋਲਾਂ, ਕੀਮਤ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਬਿਲਕੁਲ ਘਸੇ ਆ, ਪਿਛਲੇ ਹੈਗੇ ਆ ਜੀ ਤੀਹ ਪੈਂਤੀ ਪੈਸੇ। ਇਹਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਪੰਦਰਾਂ ਤੇ ਇਹਦੀ ਜਿਹੜੀ ਕੀਮਤ ਆ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ। Tractor ਦੀ ਕੰਡੀਸ਼ਨ ਬਿਲਕੁਲ ਓਰੀਜਨਲ ਆ, ਓਰੀਜਨਲ ਕੰਡੀਸ਼ਨ ਦੇ ਵਿੱਚ ਆ Tractor. ਅੱਗੇ ਖੜਾ ਜੀ ਜੌਨ ਡੀਅਰ ਪੰਜਾਹ ਛੱਤੀ ਡੀ, ਪੰਜਾਬ ਨੰਬਰ ਅਠਾਰਾਂ ਮਾਡਲ, ਕੀਮਤ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ। Tractor ਦੀ ਕੰਡੀਸ਼ਨ ਬਹੁਤ ਵਧੀਆ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੈਗੇ ਆ ਜੀ ਪਚਾਸੀ ਤੋਂ ਨੱਬੇ ਪੈਸੇ। ਅੱਗੇ ਆ ਗਿਆ ਜੀ ਪਾਵਰ ਟਰੈਕ ਚਾਰ ਸੌ ਪੰਤਾਲੀ, ਚੌਦਾਂ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਕੀਮਤ ਆ Tractor ਦੀ। ਟਾਇਰ Tractor ਦੇ ਹੈਗੇ ਆ ਜੀ ਚਾਲੀ ਤੋਂ ਪੰਤਾਲੀ ਪੈਸੇ। ਪੰਤਾਲੀ ਐਚ ਪੀ ਦੇ ਵਿੱਚ ਆਉਂਦਾ Tractor, ਤੇਲ ਬ੍ਰੇਕ ਤੇ ਡਿਊਲ ਪੀਟੀਓ ਹੈ ਜੀ। ਇਹਦੇ ਨਾਲ ਖੜਾ ਜੀ ਆਰ ਐਕਸ ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਆਰ ਐਕਸ, ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ Tractor ਦਾ, ਆਰ ਜੇ ਇਕੱਤੀ ਨੰਬਰ। ਟਾਇਰ ਹੈਗੇ ਜੀ ਪਝੱਤਰ ਤੋਂ ਅੱਸੀ ਪੈਸੇ। ਅੱਗੇ ਖੜਾ ਜੀ ਆਇਸ਼ਰ ਦੋ ਸੌ ਇਕਤਾਲੀ, ਮਾਡਲ ਦੋ ਹਜ਼ਾਰ ਚੌਦਾਂ, ਕੀਮਤ ਇੱਕ ਲੱਖ ਸੱਠ ਹਜ਼ਾਰ ਰੁਪਈਆ। ਟਾਇਰ Tractor ਦੇ ਘਸੇ ਹੋਏ। ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੈਕ ਪੰਜਾਹ, ਪਿਛਲੇ ਟਾਇਰ Tractor ਦੇ ਹੈਗੇ ਨੱਬੇ ਪੈਸੇ, ਮਾਡਲ ਸਤਾਨਵੇਂ, ਕੀਮਤ ਇੱਕ ਲੱਖ ਸੱਠ ਹਜ਼ਾਰ ਰੁਪਈਆ। ਇਹਦੇ ਨਾਲ ਆ ਗਿਆ ਜੀ ਫੋਰਡ ਛੱਤੀ ਸੌ, ਤਰਾਨਵੇਂ ਮਾਡਲ, ਡੇਢ ਲੱਖ ਰੁਪਈਆ ਮੁੱਲ Tractor ਦਾ। ਪਿਛਲੇ ਟਾਇਰ ਹੈਗੇ ਆ ਜੀ ਪਚਾਸੀ ਤੋਂ ਨੱਬੇ ਪੈਸੇ। ਅੱਗੇ ਫਿਰ ਫੋਰਡ ਖੜਾ ਹੈ ਜੀ ਸਤਾਨਵੇਂ ਮਾਡਲ, ਸੌਰੀ ਸਤੱਤਰ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੁੱਲ। ਪਿਛਲੇ ਟਾਇਰ ਰੇਡੀਅਲ ਦੇ ਤੀਹ ਪੈਂਤੀ ਪੈਸੇ। ਅੱਗੇ ਖੜਾ ਜੀ ਫੋਰਡ ਛੱਤੀ ਸੌ ਤੇ ਮਾਡਲ ਹੈਗਾ ਜੀ ਚੁਰਾਨਵੇਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਕੀਮਤ ਆ Tractor ਦੀ। ਇਹਦੇ ਨਾਲ ਅੱਗੇ ਖੜਾ ਜੀ ਫਾਰਮ ਟਰੱਕ ਪੰਜਾਹ, ਸੋ ਇੱਥੇ ਮਾਡਲ ਤੇ ਨੰਬਰ ਨਹੀਂ ਲਿਖਿਆ, ਰੇਟ ਨਹੀਂ ਲਿਖਿਆ ਹੋਇਆ। ਅੱਗੇ ਖੜਾ ਹੈ ਸਵਰਾਜ ਸੱਤ ਸੌ ਪੈਂਤੀ, ਸਤਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ Tractor ਦਾ। ਟਾਇਰ ਅਗਲੇ ਘਸੇ ਹੋਏ ਆ, ਪਿਛਲੇ ਹੈਗੇ ਆ ਸੱਤਰ ਤੋਂ ਪਝੱਤਰ ਪੈਸੇ। ਦੋਸਤੋ, ਇੱਧਰ ਖੜਾ ਜੀ ਅਰਜਨ ਛੇ ਸੌ ਪੰਜ, ਮਾਡਲ ਹੈਗਾ ਜੀ ਗਿਆਰਾਂ, ਕੀਮਤ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ, ਪੰਜਾਬ ਨੰਬਰ ਹੈ ਜੀ। ਫਾਈਬਰ ਵਗੈਰਾ ਲੱਗੀ ਹੋਈ ਹੈ Tractor ਤੇ, ਕੰਡੀਸ਼ਨ ਬਹੁਤ ਹੀ ਸਾਫ਼ ਸੁਥਰੀ ਹੈ Tractor ਦੀ। ਇਹਦੇ ਨਾਲ ਆ ਗਿਆ ਜੀ ਫਾਰਮ ਟਰੈਕ ਸੱਠ E P I, ਬਾਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਮੁੱਲ। ਟਾਇਰ ਜੇ ਗੱਲ ਕਰੀਏ ਤਾਂ ਪੰਜਾਹ ਕੁ ਪੈਸੇ, ਅਗਲੇ ਟਾਇਰ ਹੈਗੇ ਆ ਜੀ ਨਵੇਂ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ। ਇਹ ਹੈਗਾ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਦਸ, ਕੀਮਤ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ। Tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਸੋ ਇਹ ਸੀ ਅੱਜ ਦੀ ਮੰਡੀ ਦੇ Tractor, ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।